waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ sakhi ਸਾਂਝੀ ਕਰਨ ਜਾ ਰਹੇ ਹਾਂ। ਗੁਰੂ ਗੋਬਿੰਦ ਸਿੰਘ ਜੀ ਬਾਲ ਅਵਸਥਾ ਦੇ ਰੂਪ ਦੇ ਵਿੱਚ ਰਾਣੀ ਵਸੁੰਧਰਾ, ਰਾਣੀ ਜੋ ਮੈਣੀ ਦੇ ਨਾਮ ਨਾਲ ਵੀ ਜਾਣੇ ਜਾਂਦੇ ਹਨ, ਉਹਨਾਂ ਨੂੰ ਕੀ ਵਰ ਦਿੱਤਾ ਸੀ ਰਾਣੀ ਵਸੁੰਧਰਾ ਨੂੰ ਤੇ ਰਾਣੀ ਵਸੁੰਧਰਾ ਦੀ ਕੁੱਖ ਕਿਵੇਂ ਹਰੀ ਹੋਈ ਗੁਰੂ ਗੋਬਿੰਦ ਰਾਏ ਜੀ ਦੇ ਆਸ਼ੀਰਵਾਦ ਦੇ ਨਾਲ। ਸੋ ਆਓ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਆਪਾਂ sakhi ਦੀ ਸ਼ੁਰੂਆਤ ਕਰਦੇ ਹਾਂ। ਰਾਜਾ ਫਤਿਹ ਚੰਦ ਮੈਣੀ ਪਟਨੇ ਦਾ ਵਾਸੀ ਸੀ ਤੇ ਉਸ ਦੀ ਰਾਣੀ ਦਾ ਨਾਂ ਸੀ ਰਾਣੀ ਵਸੁੰਧਰਾ। ਫਤਿਹ ਚੰਦ ਮੈਣੀ ਦੇ ਕੋਲ ਧਨ ਦੌਲਤ, ਜ਼ਮੀਨ ਜਾਇਦਾਦ ਇੰਨਾ ਕੁ ਜ਼ਿਆਦਾ ਸੀ ਕਿ ਲੋਕ ਉਸ ਨੂੰ ਰਾਜਾ ਜੀ ਕਹਿ ਕੇ ਸਨਮਾਨ ਕਰਦੇ ਸਨ। ਫਤਿਹ ਚੰਦ ਦੇ ਕੋਲ ਪਰਮਾਤਮਾ ਦਾ ਦਿੱਤਾ ਸਭ ਕੁਝ ਸੀ, ਪਰ ਘਰ ਵਿੱਚ ਔਲਾਦ ਨਹੀਂ ਸੀ। ਉਹਨਾਂ ਦੋਹਾਂ ਨੇ ਔਲਾਦ ਦਾ ਸੁੱਖ ਪਾਉਣ ਲਈ ਬਹੁਤ ਹੀ ਯਤਨ ਕੀਤੇ, ਪਰ ਉਹ ਸਫਲ ਨਾ ਹੋਏ। ਉਹਦੀ ਪਤਨੀ ਰਾਣੀ ਵਸੁੰਧਰਾ ਇਹ ਚਿੰਤਾ 'ਚ ਖੋਈ ਰਹਿੰਦੀ ਸੀ ਕਿ ਮੇਰੇ ਘਰ ਕੋਈ ਔਲਾਦ ਨਹੀਂ। ਜਦੋਂ ਰਾਣੀ ਵਸੁੰਧਰਾ ਬਾਲਕ ਗੁਰੂ ਗੋਬਿੰਦ ਰਾਏ ਜੀ ਨੂੰ ਬੱਚਿਆਂ ਨਾਲ ਖੇਡਦਾ ਦੇਖਦੀ ਸੀ ਤਾਂ ਉਸ ਦਾ ਮਨ ਭਰ ਆਉਂਦਾ ਸੀ ਤੇ ਉਸ ਦੇ ਦਿਲ ਵਿੱਚ ਮਮਤਾ ਅੰਗੜਾਈਆਂ ਲੈਣ ਲੱਗ ਪੈਂਦੀ ਸੀ, ਪਰ ਉਹ ਹਿੰਮਤ ਨਹੀਂ ਜਟਾ ਪਾਉਂਦੀ ਸੀ ਕਿ ਉਹ ਬਾਲਕ ਗੁਰੂ ਗੋਬਿੰਦ ਰਾਏ ਜੀ ਨੂੰ ਆਪਣੇ ਵਿਹੜੇ 'ਚ ਬੁਲਾ ਸਕੇ। ਬਾਲਕ ਗੋਬਿੰਦ ਰਾਏ ਦੀ ਮੋਹਣੀ ਸੂਰਤ ਰਾਣੀ ਵਸੁੰਧਰਾ ਦੇ ਦਿਲ ਵਿੱਚ ਉਤਰ ਹੀ ਜਾਂਦੀ ਸੀ। ਆਪਣੇ ਆਪ ਨੂੰ ਰੋਕਦੇ ਰੋਕਦੇ ਵੀ ਉਹ ਗੁਰੂ ਜੀ ਵੱਲ ਖਿੱਚੀ ਚਲੀ ਜਾਂਦੀ ਸੀ। ਇੱਕ ਦਿਨ ਰਾਣੀ ਵਸੁੰਧਰਾ ਸੰਤਾਨ ਦਾ ਸੁੱਖ ਪਾਉਣ ਵਾਸਤੇ ਰਾਜਾ ਫਤਿਹ ਚੰਦ ਨੂੰ ਨਾਲ ਲੈ ਕੇ ਗੰਗਾ ਘਾਟ ਦੇ ਕਿਨਾਰੇ ਡੇਰਾ ਲਾਈ ਬੈਠੇ ਪੰਡਤ ਸ਼ਿਵਦੱਤ ਦੇ ਕੋਲ ਪਹੁੰਚ ਗਈ ਤੇ ਆਪਣੀ ਦਿਲ ਦੀ ਪੀੜਾ ਪੰਡਤ ਸ਼ਿਵਦੱਤ ਨੂੰ ਸੁਣਾਉਣ ਲੱਗੀ ਤੇ ਬੇਨਤੀ ਕਰਨ ਲੱਗੀ ਕਿ ਤੁਸੀਂ ਤਾਂ ਮਹਾਨ ਜੋਤਸ਼ੀ ਹੋ, ਕਿਰਪਾ ਕਰਕੇ ਮੈਨੂੰ ਦੱਸੋ ਕਿ ਮੇਰੀ ਕੁੱਖ ਕਦੋਂ ਹਰੀ ਹੋਵੇਗੀ। ਤਾਂ ਪੰਡਿਤ ਸ਼ਿਵਦੱਤ ਨੇ ਰਾਣੀ ਵਸੁੰਧਰਾ ਦੀ ਗੱਲ ਨੂੰ ਬੜੀ ਗੰਭੀਰਤਾ ਨਾਲ ਸੁਣਿਆ ਤੇ ਬੜੇ ਹੀ ਧਿਆਨ ਨਾਲ ਉਸ ਦਾ ਹੱਥ ਦੇਖਿਆ ਤੇ ਕਿਹਾ, ਤੇਰੀ ਕਿਸਮਤ 'ਚ ਔਲਾਦ ਦਾ ਸੁੱਖ ਨਹੀਂ ਹੈ। ਤਾਂ ਪੰਡਿਤ ਦੇ ਮੂੰਹੋਂ ਇਹ ਗੱਲ ਸੁਣ ਕੇ ਰਾਣੀ ਵਸੁੰਧਰਾ ਰੋਣ ਲੱਗ ਪਈ ਤੇ ਪੰਡਿਤ ਜੀ ਅੱਗੇ ਪ੍ਰਾਰਥਨਾ ਕਰਨ ਲੱਗੀ ਕਿ ਪੰਡਤ ਜੀ, ਮੇਰੇ ਕੋਲ ਰੱਬ ਦਾ ਦਿੱਤਾ ਸਭ ਕੁਝ ਹੈ, ਧਨ, ਦੌਲਤ, ਜ਼ਮੀਨ, ਜਾਇਦਾਦ ਦੀ ਕੋਈ ਕਮੀ ਨਹੀਂ, ਪਰ ਔਲਾਦ ਦਾ ਸੁੱਖ ਨਹੀਂ ਹੈ। ਕਿਰਪਾ ਕਰਕੇ ਮੇਰੇ ਉੱਤੇ ਮਿਹਰ ਕਰੋ, ਮੈਨੂੰ ਔਲਾਦ ਦੀ ਪ੍ਰਾਪਤੀ ਲਈ ਕੋਈ ਉਪਾਅ ਦੱਸੋ। ਤੇ ਰਾਣੀ ਨੂੰ ਰੋਂਦਿਆਂ ਦੇਖ ਕੇ ਪੰਡਿਤ ਸ਼ਿਵਦੱਤ ਦੇ ਦਿਲ 'ਚ ਤਰਸ ਆਇਆ ਤੇ ਉਸਨੇ ਕਿਹਾ ਕਿ ਇੱਕ ਉਪਾਅ ਹੈ। ਜੇਕਰ ਗੁਰੂ ਨਾਨਕ ਦੇਵ ਜੀ ਦੇ ਨੌਵੇਂ ਉੱਤਰਾਧਿਕਾਰੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪੁੱਤਰ ਗੁਰੂ ਗੋਬਿੰਦ ਰਾਏ ਜੀ, ਜੋ ਕਿ ਹਜੇ ਛੋਟੀ ਉਮਰ ਦੇ ਹਨ, ਜੇਕਰ ਉਹ ਤੁਹਾਡੀ ਅਰਦਾਸ ਸੁਣ ਲੈਣ ਤਾਂ ਤੁਹਾਨੂੰ ਪੁੱਤਰ ਦੀ ਪ੍ਰਾਪਤੀ ਦਾ ਵਰਦਾਨ ਮਿਲ ਸਕਦਾ ਹੈ, ਕਿਉਂਕਿ ਉਹ ਬਾਲਕ ਰੂਪ 'ਚ ਪੂਰਨ ਪੁਰਖ ਹਨ। ਪੰਡਿਤ ਦੇ ਮੂੰਹ ਇਹ ਗੱਲ ਸੁਣ ਕੇ ਰਾਜਾ ਫਤਿਹ ਚੰਦ ਨੇ ਪ੍ਰਸ਼ਨ ਕੀਤਾ ਕਿ ਤੁਹਾਨੂੰ ਇਹ ਕਿਵੇਂ ਅਨੁਭਵ ਹੋਇਆ ਕਿ ਉਹ ਬਾਲਕ ਪੂਰਨ ਪੁਰਖ ਹਨ? ਤਾਂ ਪੰਡਿਤ ਸ਼ਿਵਦੱਤ ਨੇ ਉੱਤਰ ਦਿੱਤਾ ਕਿ ਮੈਂ ਜਾਣਦਾ ਉਹ ਬਾਲਕ ਪਰਮਾਤਮਾ ਦਾ ਰੂਪ ਹੈ, ਕਿਉਂਕਿ ਮੈਂ ਜਦੋਂ ਵੀ ਉਸ ਪਰਮਾਤਮਾ ਦੀ ਆਰਾਧਨਾ ਕਰਨ ਬੈਠਦਾ ਤਾਂ ਉਹ ਬਾਲਕ ਮੇਰੇ ਧਿਆਨ 'ਚ ਬਾਰ-ਬਾਰ ਹੀ ਆਉਂਦਾ ਹੈ ਤੇ ਮੇਰੇ ਲਈ ਉਹ ਬਾਲਕ ਕੋਈ ਸਧਾਰਨ ਬਾਲਕ ਨਹੀਂ, ਪਰਮਾਤਮਾ ਦਾ ਹੀ ਰੂਪ ਹਨ। ਤਾਂ ਇਹ ਗੱਲ ਸੁਣ ਕੇ ਰਾਣੀ ਨੇ ਪੰਡਿਤ ਦੇ ਗੱਲ ਦਾ ਸਮਰਥਨ ਕੀਤਾ ਕਿ ਮੈਂ ਵੀ ਉਸ ਬਾਲਕ ਦੇ ਚਿਹਰੇ ਦਾ ਨੂਰ ਕਈ ਵਾਰ ਵੇਖਿਆ ਤੇ ਮੈਨੂੰ ਵੀ ਕਈ ਵਾਰ ਉਸ ਬਾਲਕ ਦੇ ਚਿਹਰੇ ਦਾ ਨੂਰ ਦੇਖ ਕੇ ਪ੍ਰਤੀਤ ਹੋਇਆ ਕਿ ਇਹ ਬਾਲਕ ਕੋਈ ਆਮ ਬਾਲਕ ਨਹੀਂ, ਬਲਕਿ ਕੋਈ ਬਹੁਤ ਹੀ ਸੁੰਦਰ ਦਿਵਯ ਜੋਤੀ ਹਨ। ਪੰਡਿਤ ਸ਼ਿਵਦੱਤ ਨੇ ਕਿਹਾ ਕਿ ਉਹ ਬਾਲਕ ਪ੍ਰੀਤਮ ਹਨ, ਤੁਸੀਂ ਹੁਣ ਘਰ ਜਾਓ ਤੇ ਉਹਨਾਂ ਦੀ ਯਾਦ ਵਿੱਚ ਬੈਠੋ, ਉਹ ਬਾਲ ਪ੍ਰੀਤਮ ਦੀ ਯਾਦ 'ਚ ਬੈਠੋ, ਉਹ ਤੁਹਾਨੂੰ ਆਪਣੇ ਦਰਸ਼ਨ ਦੇਣਗੇ। ਇਸ ਤਰ੍ਹਾਂ ਰਾਣੀ ਤੇ ਰਾਜਾ ਇੱਕ ਨਵੀਂ ਉਮੀਦ ਲੈ ਕੇ ਘਰ ਵਾਪਸ ਆ ਗਏ ਤੇ ਘਰ ਆ ਕੇ ਪੰਡਤ ਦੇ ਕਹੇ ਅਨੁਸਾਰ ਬਾਲਕ ਗੋਬਿੰਦ ਰਾਏ ਦੀ ਆਰਾਧਨਾ ਕਰਨ ਲੱਗੇ। ਕੁਝ ਦਿਨ ਬੀਤਣ ਤੋਂ ਬਾਅਦ ਇੱਕ ਦਿਨ ਰਾਣੀ ਵਸੁੰਧਰਾ ਬਾਲਕ ਗੋਬਿੰਦ ਰਾਏ ਜੀ ਦੀ ਯਾਦ ਵਿੱਚ ਬੈਠੀ ਹੋਈ ਸੀ ਤਾਂ ਬਾਲਕ ਕਲਗੀਆਂ ਵਾਲੇ ਹੌਲੀ-ਹੌਲੀ ਚੱਲਦੇ ਰਾਣੀ ਦੀ ਗੋਦ ਵਿੱਚ ਆ ਬੈਠੇ ਤੇ ਬਚਨ ਬੋਲਿਆ, ਮਾਂ। ਰਾਣੀ ਇਸ ਸ਼ਬਦ ਨੂੰ ਸੁਣਨ ਵਾਸਤੇ ਪਹਿਲਾਂ ਤੋਂ ਹੀ ਤਰਸ ਰਹੀ ਸੀ ਤੇ ਜਿਵੇਂ ਹੀ ਉਸਨੇ ਇਹ ਮਾਂ ਸ਼ਬਦ ਪਹਿਲੀ ਵਾਰ ਸੁਣਿਆ ਤਾਂ ਉਹਨੂੰ ਆਪਣੇ ਕੰਨਾਂ ਤੇ ਯਕੀਨ ਨਹੀਂ ਸੀ ਹੋ ਰਿਹਾ। ਤੇ ਰਾਣੀ ਵਸੁੰਧਰਾ ਨੇ ਅੱਖਾਂ ਖੋਲ੍ਹੀਆਂ ਤਾਂ ਕੀ ਦੇਖਦੀ ਹੈ ਕਿ ਜਿਸ ਬਾਲਕ ਗੋਬਿੰਦ ਰਾਏ ਨੂੰ ਉਹ ਯਾਦ ਕਰਦੀ ਸੀ, ਉਹੀ ਬਾਲਕ ਉਸ ਦੀ ਗੋਦੀ ਵਿੱਚ ਬੈਠਿਆ ਹੋਇਆ ਹੈ ਤੇ ਉਹੀ ਬਾਲਕ ਉਸ ਨੂੰ ਮਾਂ ਮਾਂ ਪੁਕਾਰ ਰਿਹਾ ਹੈ। ਕੁਝ ਪਲ ਤੇ ਰਾਣੀ ਨੂੰ ਸਮਝ ਹੀ ਨਹੀਂ ਆਇਆ ਕਿ ਮੈਂ ਕਰਾਂ ਕੀ।
ਤੇ ਫਿਰ ਉਸਨੇ ਆਪਣੀ ਦਾਸੀ ਨੂੰ ਆਵਾਜ਼ ਮਾਰੀ ਤੇ ਕਿਹਾ, ਛੇਤੀ ਨਾਲ ਖਾਣਾ ਤਿਆਰ ਕਰੋ। ਮਿੱਠੀ ਆਵਾਜ਼ ਵਿੱਚ ਸਤਿਗੁਰੂ ਜੀ ਬੋਲੇ ਕਿ ਮਾਂ, ਕੁਝ ਹੋਰ ਨਹੀਂ ਖਾਣਾ, ਅੰਦਰ ਛੋਲੇ ਪੂਰੀਆਂ ਤਿਆਰ ਨੇ, ਮੈਂ ਉਹੀ ਖਾਣੇ ਹਨ। ਤਾਂ ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਰਾਣੀ ਬਹੁਤ ਹੀ ਹੈਰਾਨ ਹੋਈ ਕਿ ਇਹਨਾਂ ਨੂੰ ਕਿਵੇਂ ਪਤਾ ਲੱਗਾ ਕਿ ਅੰਦਰ ਛੋਲੇ ਪੂਰੀਆਂ ਪਏ ਹਨ। ਰਾਣੀ ਅੱਜ ਇੰਨੀ ਖੁਸ਼ ਸੀ ਕਿ ਉਸ ਕੋਲੋਂ ਆਪਣਾ ਚਾਅ ਸੰਭਾਲਿਆ ਹੀ ਨਹੀਂ ਸੀ ਜਾ ਰਿਹਾ। ਰਾਣੀ ਅੰਦਰ ਮਮਤਾ ਜਾਗ ਪਈ ਤੇ ਉਹ ਸਭ ਕੁਝ ਭੁਲਾ ਕੇ ਅੰਦਰ ਗਈ ਤੇ ਅੰਦਰੋਂ ਛੋਲੇ ਪੂਰੀਆਂ ਲੈ ਕੇ ਆਈ। ਬਾਲਕ ਗੁਰੂ ਗੋਬਿੰਦ ਰਾਏ ਜੀ ਨੇ ਆਪਣੇ ਨਾਲ ਆਪਣੀ ਬਾਲ ਸੈਨਾ ਸਮੇਤ ਛੋਲੇ ਪੂਰੀਆਂ ਛਕੇ। ਉਸ ਉਪਰੰਤ ਸਾਰਾ ਦਿਨ ਉੱਥੇ ਹੀ ਖੇਡਦੇ ਰਹੇ ਤੇ ਜਾਣ ਲੱਗਿਆਂ ਕਹਿ ਗਏ ਕਿ ਅਸੀਂ ਕੱਲ੍ਹ ਫਿਰ ਆਵਾਂਗੇ ਤੇ ਛੋਲੇ ਪੂਰੀਆਂ ਤਿਆਰ ਰੱਖਣਾ। ਤੇ ਇਸ ਤਰ੍ਹਾਂ ਗੁਰੂ ਜੀ ਨੇ ਰੋਜ਼ਾਨਾ ਆਉਣਾ। ਇੱਕ ਦਿਨ ਗੁਰੂ ਜੀ ਨੇ ਰਾਣੀ ਵਸੁੰਧਰਾ ਨੂੰ ਆਪ ਹੀ ਕਿਹਾ ਕਿ ਮਾਂ ਜੀ, ਤੁਹਾਡੀ ਇੱਛਾ ਸੀ ਕਿ ਤੁਹਾਡੇ ਘਰ ਮੇਰੇ ਵਰਗਾ ਪੁੱਤਰ ਪੈਦਾ ਹੋਵੇ, ਮੇਰੇ ਵਰਗਾ ਮੈਂ ਹੀ ਹਾਂ ਤੇ ਤੁਸੀਂ ਮੈਨੂੰ ਹੀ ਆਪਣਾ ਪੁੱਤਰ ਸਮਝੋ। ਤਾਂ ਰਾਣੀ ਨੇ ਕਿਹਾ, ਤੁਸੀਂ ਤਾਂ ਮਾਤਾ ਗੁਜਰੀ ਜੀ ਦੇ ਲਾਲ ਹੋ, ਫਿਰ ਇੱਕ ਪੁੱਤਰ ਤੇ ਦੋ ਮਾਵਾਂ ਕਿਵੇਂ ਹੋਣਗੀਆਂ? ਫਿਰ ਗੁਰੂ ਜੀ ਨੇ ਕਿਹਾ ਕਿ ਜਿਵੇਂ ਦੋ ਅੱਖਾਂ ਦੀ ਇੱਕ ਜੋਤ ਹੁੰਦੀ ਹੈ, ਉਸੇ ਤਰ੍ਹਾਂ ਮੈਂ ਵੀ ਇਹਨਾਂ ਦੋਵਾਂ ਮਾਵਾਂ ਦਾ ਇੱਕ ਪੁੱਤਰ ਹਾਂ। ਤਾਂ ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਰਾਣੀ ਦਾ ਦਿਲ ਮਮਤਾ ਨਾਲ ਭਰ ਗਿਆ ਤੇ ਫਿਰ ਉਸਨੇ ਕਦੇ ਵੀ ਪੁੱਤਰ ਦੀ ਇੱਛਾ ਨਹੀਂ ਕੀਤੀ। ਗੁਰੂ ਜੀ ਰੋਜ਼ ਮਿਲਣ ਆਉਂਦੇ, ਖੇਡਦੇ ਤੇ ਰਾਣੀ ਦੇ ਕੋਲ ਬੜੇ ਹੀ ਪਿਆਰ ਦੇ ਨਾਲ ਛੋਲੇ ਦੀਆਂ ਘੁੰਗਣੀਆਂ ਤੇ ਪੂਰੀਆਂ ਵੀ ਖਾਂਦੇ। ਤੇ ਗੁਰੂ ਜੀ ਸਾਰਾ ਦਿਨ ਖੇਡਣ ਤੋਂ ਬਾਅਦ ਹਨੇਰੇ ਹੋਏ ਵਾਪਸ ਜਾਂਦੇ ਤੇ ਰਾਣੀ ਬਹੁਤ ਹੀ ਪਿਆਰ ਦੇ ਨਾਲ ਰੋਜ਼ ਗੁਰੂ ਜੀ ਨੂੰ ਛੋਲੇ ਦੀਆਂ ਘੁੰਗਣੀਆਂ ਤੇ ਪੂਰੀਆਂ ਛਕਾਉਂਦੀ ਸੀ। ਗੁਰੂ ਜੀ ਦੀ ਕਿਰਪਾ ਦੇ ਨਾਲ ਰਾਣੀ ਵਸੁੰਧਰਾ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ ਤੇ ਰਾਜੇ ਦੀ ਹਵੇਲੀ ਦੇ ਸਾਰੇ ਲੋਕ ਗੁਰੂ ਜੀ ਦੇ ਪ੍ਰੇਮ ਦੇ ਰੰਗ ਵਿੱਚ ਹੀ ਰੰਗੇ ਗਏ ਤੇ ਰਾਜੇ ਨੇ ਆਪਣੀ ਉਸ ਹਵੇਲੀ ਨੂੰ ਸਤਸੰਗ ਘਰ ਬਣਾ ਦਿੱਤਾ। ਤੇ ਕੀ ਤੁਸੀਂ ਜਾਣਦੇ ਹੋ ਕਿ ਘੁੰਗਣੀਆਂ ਛਕਾਉਣ ਦੀ ਇਹ ਰੀਤ ਅੱਜ ਵੀ ਚੱਲ ਰਹੀ ਹੈ? ਅੱਜ ਵੀ patnasahib ਬਾਲ ਲੀਲਾ ਮੈਣੀ ਸੰਗਤ ਗੁਰਦੁਆਰੇ ਵਿੱਚ, ਜੋ ਕਿ ਪਹਿਲਾਂ ਰਾਜੇ ਦੀ ਹਵੇਲੀ ਸੀ, ਉਸ ਵਿੱਚ ਘੁੰਗਣੀਆਂ ਦਾ ਪ੍ਰਸ਼ਾਦ ਵਰਤਾਇਆ ਜਾਂਦਾ ਹੈ।
ਸੋ ਇਹ ਸੀਗੀ ਜੀ ਅੱਜ ਦੀ ਬਹੁਤ ਹੀ ਪਿਆਰੀ sakhi। ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ, ਤੁਹਾਡੀ ਭੈਣ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ।